11 ਨਵੰਬਰ ਦਾ ਦਿਨ ਜਿਸ ਦਾ ਪੂਰੇ ਪੰਜਾਬ ਨੂੰ ਇੰਤਜ਼ਾਰ ਸੀਗਾ, ਤਰਨਤਾਰਨ ਜ਼ਿਮਨੀ ਚੋਣ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਬਾਜ਼ਾਰਾਂ ਦੀਆਂ, ਜਿੱਥੇ ਕਿ ਲਗਾਤਾਰ ਜਿਹੜੇ ਲੋਕ ਘਰਾਂ ਚੋਂ ਨਿਕਲ ਰਹੇ ਨੇ ਤੇ ਭਾਜਪਾ ਦੇ ਉਮੀਦਵਾਰ ਸਰਦਾਰ ਹਰਜੀਤ ਸਿੰਘ ਸੰਧੂ ਹੋਣੀ ਮੌਜੂਦ ਨੇ, ਨਾਲ ਦੇ ਨਾਲ ਸਮੁੱਚੀ ਭਾਜਪਾ ਦੀ ਟੀਮ ਮੌਜੂਦ ਹੈ। ਕਿਤੇ ਨਾ ਕਿਤੇ ਵੋਟ ਪੋਲ ਜਿਹੜੀ ਵਧੀਆ ਪਰਸੈਂਟੇਜ ਚੱਲ ਰਹੀ ਹੈ। ਗੱਲ ਕਰੀਏ ਤੇ ਜਿਹੜੀ ਤਕਰੀਬਨ 12 ਵਜੇ ਤੱਕ ਦੀ ਰਿਪੋਰਟ ਹੈ ਕਿ 27-28% ਜਿਹੜੀ ਤਕਰੀਬਨ ਪੋਲ ਹੋ ਚੁੱਕੀ ਹੈ ਤੇ ਵੱਡੀ ਗਿਣਤੀ ਵਿੱਚ ਪੋਲਿੰਗ ਚੱਲ ਰਹੀ ਹੈ। ਜ਼ਰੂਰ ਸ਼ਹਿਰ ਦੇ ਵਿੱਚ ਬਹੁਤ ਵੱਡੀਆਂ ਕਤਾਰਾਂ ਦੇ ਵਿੱਚ VOTING ਹੁੰਦੇ ਹੋਏ ਨਹੀਂ ਨਜ਼ਰ ਆ ਰਹੀ, ਲੇਕਿਨ ਤਕਰੀਬਨ ਪਿੰਡਾਂ ਦੀ ਗੱਲ ਕਰੀਏ ਤੇ ਵਧੀਆ ਗਿਣਤੀ ਵਿੱਚ VOTING ਹੋ ਰਹੀ ਹੈ। ਸੋ ਸਾਡੇ ਨਾਲ ਉਮੀਦਵਾਰ ਭਾਜਪਾ ਦੇ ਮੌਜੂਦ ਨੇ। ਸੰਧੂ ਸਾਹਿਬ, ਕੀ ਲੱਗਦਾ ਹੈ ਜੀ, ਅੱਜ ਚੋਣਾਂ ਹੋ ਰਹੀਆਂ, ਜਿੰਨਾ ਦਿਨਾਂ ਦੀਆਂ ਮਿਹਨਤਾਂ ਕੀਤੀਆਂ, ਅੱਜ ਉਹ ਦਿਨ ਆ ਗਿਆ ਜੀ?
ਚੜ੍ਹਦੀ ਕਲਾ ਜੀ। ਇਤਿਹਾਸਕ ਫੈਸਲਾ 14 ਨਵੰਬਰ ਨੂੰ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਆਊਗਾ, ਇਹ ਮੈਨੂੰ ਪੂਰਾ ਵਿਸ਼ਵਾਸ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਸੈਂਕੜੇ ਲੋਕਾਂ ਦੀ ਭਾਰਤੀ ਜਨਤਾ ਪਾਰਟੀ 'ਚ ਸ਼ਮੂਲੀਅਤ ਤੇ ਜਦੋਂ ਦੀ ਆ ਸਵੇਰੇ ਪੋਲਿੰਗ ਸ਼ੁਰੂ ਹੋਈ ਹੈ, ਪਿੰਡਾਂ ਦੇ ਵਿੱਚ ਇੱਕ ਵੱਖਰਾ ਚਾਅ ਵਰਗਾ ਮਾਹੌਲ, ਜਿੱਥੇ ਲੋਕ ਕਹਿੰਦੇ ਭਾਰਤੀ ਜਨਤਾ ਪਾਰਟੀ ਦਾ ਕੇਡਰ ਨਹੀਂ, ਤੇ ਅੱਜ ਜੇ ਸਭ ਤੋਂ ਪਹਿਲੋਂ ਪਿੰਡਾਂ 'ਚ ਬੂਥ ਵੀ ਨਜ਼ਰ ਆ ਰਹੇ ਤੇ ਭਾਰਤੀ ਜਨਤਾ ਪਾਰਟੀ ਦੇ ਆ ਰਹੇ ਨੇ। ਆ ਮੈਂ ਬੁਰਜ 169, ਭੂਸੇ, ਚਾਹਲ, ਗੰਡੀਵਿੰਡ, ਮਤਲਬ ਲਗਾਤਾਰ ਪਿੰਡਾਂ ਦੇ ਵਿੱਚੋਂ ਦੀ ਸਵੇਰ ਦਾ ਹੀ ਘੁੰਮ ਰਿਹਾ ਤੇ ਜਿੱਦਾਂ ਲੋਕਾਂ ਦੀ ਮਿਲਣੀ ਇੱਕ ਖਿੱਚ ਹੈ, ਦੁਨੀਆ ਦੀ ਕੋਈ ਤਾਕਤ ਨਹੀਂ ਕਿ ਭਾਰਤੀ ਜਨਤਾ ਪਾਰਟੀ ਨੂੰ ਇਸ ਜ਼ਿਮਨੀ ਇਲੈਕਸ਼ਨ 'ਚ ਕੋਈ ਹਰਾ ਸਕੇ।
ਪ੍ਰਧਾਨ ਜੀ, ਪਹਿਲਾਂ ਨਹੀਂ ਕਦੀ ਦੇਖਿਆ ਇੰਨਾ ਉਤਸ਼ਾਹ, ਕਿਹੜਾ ਮੰਤਰ ਮਾਰਿਆ ਹਲਕੇ ਤੇ? ਪਹਿਲਾਂ ਤੇ ਵਿਰੋਧੀ ਪਾਰਟੀਆਂ ਕਹਿੰਦੇ ਮੁਕਾਬਲੇ 'ਚ ਨਹੀਂ ਸੀ ਗਿਣਦਾ ਕਿ ਭਾਜਪਾ ਨੂੰ ਬੂਥ ਨਹੀਂ ਸੀ ਲੱਗਦੇ, ਹੁਣ ਤੇ ਵਿਰੋਧੀ ਵੀ ਕਹਿੰਦੇ ਗੱਲਾਂ ਕਰਦੇ ਆ ਕਿ ਯਾਰ ਭਾਜਪਾ ਦਿਖਣ ਲੱਗ ਗਈ ਹੈ ਤਰਨਤਾਰਨ 'ਚ।
ਭੁਲੇਖਾ ਕੱਢ ਦਿਆਂਗੇ। ਭਾਰਤੀ ਜਨਤਾ ਪਾਰਟੀ ਹਮੇਸ਼ਾ ਭੁਲੇਖਾ ਹੀ ਕਰਦੀ ਹੈ। ਇਹਨਾਂ ਵਿਰੋਧੀਆਂ ਕੋਲ ਇੱਕ ਦੂਜੇ ਦੀਆਂ ਆਲੋਚਨਾਵਾਂ ਨਹੀਂ ਤੇ ਭਾਰਤੀ ਜਨਤਾ ਪਾਰਟੀ ਕੰਮ ਕਰਕੇ ਵਿਖਾਉਂਦੀ। ਇੱਕ ਵਾਰੀ ਦਾਅ ਸਾਰਿਆਂ ਦਾ ਲੱਗਦਾ ਹੈ। ਜਿੱਥੇ ਭਾਰਤੀ ਜਨਤਾ ਪਾਰਟੀ ਨੂੰ ਲੋਕ ਇੱਕ ਵਾਰੀ ਮੌਕਾ ਦੇ ਦਿੰਦੇ ਆ, 20-20 ਸਾਲ ਹੋ ਚੱਲੇ ਨੇ ਸਿਰਫ ਤੇ ਸਿਰਫ ਚੋਣ ਨਿਸ਼ਾਨ ਕਮਲ ਦਾ ਫੁੱਲ। ਤੇ ਜੇ 20-20 ਸਾਲ, 15-15 ਸਾਲ ਲਗਾਤਾਰ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਵੋਟ ਪੈਂਦੀ ਹੈ ਨਾ, ਤੇ ਵਿਰੋਧੀਆਂ ਨੂੰ ਪਤਾ ਹੋਣਾ ਚਾਹੀਦਾ ਕਿ ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਉਹ ਕਰਕੇ ਵਿਖਾਉਂਦੀ।
ਸਟਾਰ ਪ੍ਰਚਾਰਕ ਬਹੁਤ ਉਤਾਰੇ ਭਾਜਪਾ ਨੇ, ਇੰਨੀ ਐਕਟਿਵ ਪਹਿਲਾਂ ਕਦੀ ਨਹੀਂ ਨਜ਼ਰ ਆਈ। ਦਿੱਲੀ ਦੇ ਸੀਐਮ ਪਹੁੰਚੇ, ਹਰਿਆਣਾ ਦੇ ਸੀਐਮ ਪਹੁੰਚੇ, ਸਮੁੱਚੀ ਲੀਡਰਸ਼ਿਪ ਅੱਜ ਵੀ ਸੁਣਨ ਚ ਆ ਰਿਹਾ ਰਵਨੀਤ ਸਿੰਘ ਬਿੱਟੂ ਹੋਣੀ ਇੱਥੇ ਮੌਜੂਦ ਨੇ, ਬੜੀਆਂ ਸ਼ਮੂਲੀਅਤਾਂ ਵੀ ਹੋਈਆਂ, ਸੋਹਲ ਸਾਹਿਬ ਦੇ ਭਾਂਜਾ ਸਾਹਿਬ ਵੀ ਤੁਹਾਡੇ ਨਾਲ ਆ ਗਏ। Aam aadmi party ਦੇ ਬਹੁਤ ਵੱਡੇ ਵੱਡੇ ਥੰਮ ਜਿਨ੍ਹਾਂ ਨੂੰ ਕਿਹਾ ਜਾਂਦਾ ਸੀਗਾ ਟਿਕਟ ਦੇ ਦਾਅਵੇਦਾਰ ਸੀਗੇ, ਉਹ ਵੀ ਭਾਜਪਾ 'ਚ ਆ ਗਏ। ਕਿਹੜੀਆਂ ਨੀਤੀਆਂ ਦੇਖੀਆਂ ਉਹਨਾਂ ਨੇ ਭਾਜਪਾ ਦੀਆਂ ਜਿਹੜਾ ਉਹ ਵੀ ਛੱਡ ਕੇ ਇੱਧਰ ਆ ਗਏ?
ਲੋਕ ਸਮਝ ਚੁੱਕੇ ਆ ਕਿ ਕਹਿਣ ਨੂੰ ਲੋਕ ਬੜੇ ਕਹਿੰਦੇ ਕਿ ਅਸੀਂ ਗਰੀਬਾਂ ਦੇ ਮਸੀਹਾ। ਜੇ ਅਸਲ ਗਰੀਬਾਂ ਦਾ ਮਸੀਹਾ ਤਾਂ ਦੇਸ਼ ਦਾ ਪ੍ਰਧਾਨ ਮੰਤਰੀ narendra modi ਹਰੇਕ ਵਰਗ ਦਾ ਸਤਿਕਾਰ ਕਰਦਾ ਹੈ, ਹਰੇਕ ਵਰਗ ਨੂੰ ਨਾਲ ਲੈ ਕੇ ਚੱਲਣ ਵਾਲੀ ਭਾਰਤੀ ਜਨਤਾ ਪਾਰਟੀ ਹੈ। ਲੋਕ ਦੇਸ਼ ਦੇ ਪ੍ਰਧਾਨ ਮੰਤਰੀ narendra modi ਤੇ ਵਿਸ਼ਵਾਸ ਕਰਦੇ ਆ, ਪਿਆਰ ਕਰਦੇ ਆ। ਲੋਕ ਮਹਿਸੂਸ ਕਰਦੇ ਆ ਕਿ ਜੇ ਦੂਜੇ ਸੂਬੇ ਅੱਜ ਖੁਸ਼ਹਾਲੀ ਦੀਆਂ ਲਾਵਾਂ ਤੇ ਨੇ, ਤੇ ਜੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾ ਸਕਦੇ ਆ ਤਾਂ ਉਹ ਤਰਨਤਾਰਨ ਜਿਮਨੀ ਇਲੈਕਸ਼ਨ 'ਚ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਲੋਕ ਫੈਸਲਾ ਦੇ ਕੇ ਆਗਾਜ਼ ਸ਼ੁਰੂ ਕਰਨ ਜਾ ਰਹੇ ਨੇ।
ਪ੍ਰਧਾਨ ਜੀ, ਕਿੰਨੀ ਲੀਡ ਰਹਿਣ ਵਾਲੀ ਹੈ ਭਾਜਪਾ ਦੀ? ਕੀ ਲੱਗਦਾ ਜੇਕਰ ਇੱਥੋਂ ਜਿੱਤ ਹੁੰਦੀ ਹੈ ਭਾਜਪਾ ਨੂੰ ਕਿੰਨਾ ਕੁ ਵਿਸ਼ਵਾਸ ਹੈ ਮਾਰਜਨ ਦਾ?
ਹੈਰਾਨੀਜਨਕ ਨਤੀਜਾ ਆਊਗਾ, ਵਿਰੋਧੀ ਰਾਤ ਨਹੀਂ ਸੌਣਗੇ। 14 ਨਵੰਬਰ ਦੀ ਵੇਟ ਤੇ ਕਰੋ।
ਸੋ ਬਿਲਕੁਲ ਕਿਤੇ ਨਾ ਕਿਤੇ ਭਾਜਪਾ ਦਾ ਬਹੁਤ ਵੱਡਾ ਦਾਅਵਾ ਹੈ, ਕਹਿੰਦੇ 14 ਨਵੰਬਰ ਦਾ ਇੰਤਜ਼ਾਰ ਕਰੋ। ਅੱਜ ਤੇ 11 ਨਵੰਬਰ ਹੈ, VOTING ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ ਵੱਡਾ ਇੱਥੇ ਇਕੱਠ ਵੀ ਨਜ਼ਰ ਆ ਰਿਹਾ, ਹਜੂਮ ਨਜ਼ਰ ਆ ਰਿਹਾ। ਭਾਜਪਾ ਦੇ ਬੂਥਾਂ ਦੇ ਉੱਪਰ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਦੂਸਰੀਆਂ ਪਾਰਟੀਆਂ ਵੀ ਕਿਤੇ ਨਾ ਕਿਤੇ ਜ਼ੋਰ ਅਜ਼ਮਾਇਸ਼ ਕਰ ਰਹੀਆਂ ਨੇ, ਲੇਕਿਨ ਇੱਥੇ ਭਾਜਪਾ ਦੇ ਉਮੀਦਵਾਰ ਸਰਦਾਰ ਹਰਜੀਤ ਸਿੰਘ ਸੰਧੂ ਹੋਣੀ ਨੇ ਵਿਸ਼ਵਾਸ ਵੀ ਹੈ ਤੇ ਇਹ ਕਿਹਾ ਕਿ ਬਹੁਤ ਵੱਡੇ ਨਤੀਜੇ ਰਹਿਣ ਵਾਲੇ ਆ। ਇੱਧਰ ਤੁਸੀਂ ਦੇਖ ਸਕਦੇ ਹੋ ਦੁਕਾਨਦਾਰਾਂ ਦੇ ਵਿੱਚ ਵੀ ਕਾਫੀ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸੋ ਬਿਲਕੁਲ ਦੇਖਦੇ ਹਾਂ ਕੀ ਨਤੀਜੇ ਆਉਂਦੇ ਨੇ। 11 ਨਵੰਬਰ ਹੈ, ਅੱਜ ਵੋਟਾਂ ਪੈ ਰਹੀਆਂ ਨੇ। 14 ਨਵੰਬਰ ਨੂੰ ਕਿਸ ਦੇ ਹੱਕ ਦੇ ਵਿੱਚ ਜਿਹੜਾ ਤਰਨਤਾਰਨ ਦੇ ਲੋਕ ਫਤਵਾ ਦਿੰਦੇ ਨੇ, ਜਲਦ ਤੁਹਾਡੇ ਤੱਕ ਤਸਵੀਰਾਂ ਸਾਂਝੀਆਂ ਕਰਾਂਗੇ। ਜੁੜੇ ਰਹੋ ਹਮਦਰਦ ਮੀਡੀਆ ਦੇ ਨਾਲ। ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।